ਜਿਵੇਂ ਇੱਕ ਜ਼ਮੀਨ ਦੂਧਣ ਗੁੱਜਰਾਂ ਤੋਂ 12 ਕਿੱਲੇ ਜ਼ਮੀਨ ਐਕਵਾਇਰ ਹੋਣ ਵਾਲੀ ਸੀ। ਉਹ ਪਿੱਛੋਂ ਦੀ ਹੈ 66 ਫੁੱਟ, ਇੱਥੋਂ ਘੁੰਮ ਕੇ ਪਿੰਡ ਦੇ ਉੱਤੋਂ ਦੀ ਆ ਕੇ ਇੱਥੋਂ ਰਹਿ ਜਾਂਦੀ 18 ਫੁੱਟ ਪੁਲੀ। ਇਹ ਪਹਿਲੋਂ 3 ਫੁੱਟ ਸੀ, ਇਹਨੂੰ ਆ ਵੀ 3-3 ਫੁੱਟ।
ਸਰ, ਉਹਦੇ ਚ ਦੇਖ ਲਾਂਗੇ ਆਪਾਂ। ਆਪਾਂ ਸਭ ਨਾਲੋਂ ਪਹਿਲਾਂ ਇਹਦੀ ਡਿਮਾਰਕੇਸ਼ਨ ਕਰਾਈਏ, ਝੋਨਾ ਵੱਢਿਆ ਜਾਂਦਾ ਹੈ।
ਭੈਣ ਜੀ। ਹਾਂਜੀ ਭਾਜੀ। ਜਿਹੜੀ ਜ਼ਮੀਨ ਹੁੰਦੀ ਘੱਗਰ ਦੀ ਜਾਂ ਦਰਿਆ ਦੀ, ਜੇ ਫਰਜ਼ ਕਰੋ ਮੇਰੀ ਜ਼ਮੀਨ ਆ, ਆਹ ਘੱਗਰ ਆ, ਮੈਂ ਆਪਣੀ ਜ਼ਮੀਨ ਇੱਥੋਂ ਆਹ ਜਿਸ ਤਰ੍ਹਾਂ ਆ, ਆਹ ਫਰਜ਼ ਕਰੋ ਆਹ ਇੱਥੋਂ ਸਿੱਧੀ ਲਿਆਉਣਾ ਚਾਹੁੰਦੇ ਆ।
ਕਿਉਂਕਿ ਨੁਕਸਾਨ ਕਿਸੇ ਇੱਕ ਦਾ ਨਹੀਂ, ਸਾਡੇ ਸਾਰਿਆਂ ਦਾ ਹੁੰਦਾ। ਫਿਰ ਆਪਣਾ ਜੇ ਕੋਈ ਚੰਗਾ ਕੰਮ ਬਣਨ ਲੱਗਿਆ, ਚਾਹੇ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹ ਰਸਤੇ 'ਚ ਅੜਿੱਕਾ ਨਾ ਅੜਾ ਕੇ ਆਪਾਂ ਇਹਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰੀਏ। ਸੋ ਮੈਂ ਤੁਹਾਨੂੰ ਭਰੋਸਾ ਦਿਵਾਉਣਾ ਕਿ ਬਹੁਤ ਜਲਦੀ ਇਸ ਨੂੰ ਪ੍ਰਮਾਤਮਾ ਸੁੱਖ ਰੱਖੇ, 6-7 ਮਹੀਨਿਆਂ ਦੇ ਵਿੱਚ ਵਿੱਚ ਹੀ ਇਹਨੂੰ ਆਪਾਂ ਰਸਤਾ ਦਿਖਾ ਦਾਂਗੇ ਕਿ ਸਾਡੀ ਕੀ ਕੀ ਅਸੀਂ ਕਰਨ ਜਾ ਰਹੇ, ਕੀ ਕੀ ਉਹਦੇ ਵਿੱਚ ਹੋਊਗਾ। ਕੋਈ ਵੀ ਕਿਤੇ ਕਮੀ ਪੇਸ਼ੀ ਨਹੀਂ ਛੱਡਦੇ। ਤੁਹਾਡੇ ਤਾਂ ਐਮਐਲਏ ਸਾਹਿਬ ਪਿੰਡ ਪਿੰਡ ਤੁਰੇ ਹੋਏ ਨੇ, ਸਾਰਾ ਇਹਨਾਂ ਨੂੰ ਪਤਾ ਕਿੱਥੇ ਕੀ ਹੈ, ਕੀ ਨਹੀਂ ਹੈ। ਸੋ ਸਾਰਾ ਕੁਝ ਹੁਣ ਅਸੀਂ ਇੱਥੇ ਕਰਕੇ ਉਸ ਤੋਂ ਬਾਅਦ 'ਚ ਅਸੀਂ ਆਫੀਸ਼ੀਅਲੀ ਤੌਰ ਤੇ ਬੈਠ ਕੇ ਹਰਮੀਤ ਜੀ ਹੋਣਗੇ, ਇੱਥੇ ਵਾਲਾ ਲੋਕਲ ਜਿਹੜੇ ਹੈਗੇ ਨੇ ਐਕਸੀਅਨ ਐਸਡੀਓ ਜੇਈ ਉਹ ਹੋਣਗੇ, ਅਸੀਂ ਸਾਰਾ ਇਹਨੂੰ ਪਹਿਲਾਂ ਹੀ ਤਿਆਰ ਕਰਕੇ ਰੱਖਾਂਗੇ, ਨਾਲ ਦੀ ਨਾਲ ਜਿਹੜੇ ਇਹਨੂੰ ਕਰਾ ਕੇ ਕੰਪਲੀਟ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਹਾਂਗੇ। ਜੇ ਫੇਰ ਵੀ ਨਾ ਵਿਸ਼ਵਾਸ ਹੋਵੇ ਫਿਰ ਅਲੱਗ ਚੀਜ਼ ਹੈ। ਹਰਮੀਤ, ਜਿਵੇਂ ਕਹੇਗਾ ਉਸ ਤਰ੍ਹਾਂ ਕਰਕੇ ਦਵਾਂ। ਬੋਲੇ। ਇੱਕ ਤਾਂ ਹਰਮੀਤ ਕਹਿੰਦਾ ਸੀ ਨਾ ਵੀ ਸਵਾਲ ਲਾਏ ਨੇ, ਉਹ ਸਵਾਲ ਕਿਸੇ ਤੇ ਨਹੀਂ, ਮੇਰੇ ਤੇ ਹੀ ਲਾਏ ਨੇ। ਜੇ ਤੁਸੀਂ ਕਹੋ ਵੀ ਕਿਸੇ ਹੋਰ ਨੇ ਜਵਾਬ ਦੇਣੇ, ਉਹ ਜਵਾਬ ਵੀ ਮੈਂ ਹੀ ਦੇਣੇ ਨੇ। ਮੈਂ ਤਾਂ ਹੀ ਕਹਿਣਾ ਵੀ ਕੋਈ ਗੱਲ ਨਹੀਂ। ਦੇਖੋ, ਅਸੀਂ ਪਟਿਆਲੇ ਦੇ ਜਿੰਨੇ ਐਮਐਲਏ ਆ, ਸਾਰੇ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਰਹਿੰਦੇ ਆ। ਭਰਾ ਨੇ ਮੈਨੂੰ ਫੋਨ ਕੀਤਾ, ਸ਼ਾਇਦ ਮੈਂ ਕੀਤਾ ਜਾਂ ਇਹਨਾਂ ਨੇ ਕੀਤਾ, ਮੈਂ ਉਸੇ ਟਾਈਮ ਕਹਿਤਾ ਸੀ ਵੀ ਆਪਾਂ ਇੱਕ ਦੋ ਦਿਨ ਦੇ ਵਿੱਚ ਬਣਾ ਕੇ ਉਰੇ ਆ ਕੇ ਜਾਵਾਂਗੇ। ਕਪੂਰ ਸਾਹਿਬ ਬੈਠੇ ਨੇ। ਅਸੀਂ ਜਿਵੇਂ ਹਰਮੀਤ ਨੇ ਵੀ ਕਿਹਾ ਕਿ ਤੁਸੀਂ ਬਹੁਤ ਮਾਣ ਬਖਸ਼ਿਆ, ਅਸੀਂ ਉਹ ਮਾਣ ਟੁੱਟਣ ਨਹੀਂ ਦਿੰਦੇ। ਅਸੀਂ ਜਾਨ ਲੜਾ ਦਾਂਗੇ ਔਰ ਇਸ ਕੰਮ ਨੂੰ ਅਮਲੀ ਜਾਮਾ ਪਹਿਨਾਵਾਂਗੇ, ਕਾਗਜ਼ਾਂ 'ਚ ਨਹੀਂ ਰਹਿਣ ਦਾਂਗੇ।
ਬੋਲੇ ਸੋ ਨਿਹਾਲ।
ਔਰ ਇਹ ਜਿਹੜੀ ਨਿਕਲਦੀ ਟਾਂਗਰੀ ਨਿਕਲਦੀ ਜਾਂ ਘੱਗਰ ਨਿਕਲਦਾ, ਜਿਵੇਂ ਤੁਹਾਨੂੰ ਨੁਕਸਾਨ ਹੁੰਦਾ, ਉਸੇ ਤਰ੍ਹਾਂ ਮੈਨੂੰ ਵੀ ਨੁਕਸਾਨ ਹੁੰਦਾ, ਕਿਉਂਕਿ ਮੇਰੇ ਹਲਕੇ ਦੇ ਵਿੱਚ ਦੀ ਵੀ ਨਦੀ ਜਾਂਦੀ ਹੈ। ਮੈਂ ਦੇਖਿਆ ਕਿ ਸਾਰਾ, ਔਰ ਜਿੱਥੇ ਇਹਨੂੰ ਸਿੱਧੀ ਕਰਨ ਦੀ ਆਪਣੀ ਪ੍ਰਪੋਜ਼ਲ ਹੈ, ਉਹਦੇ ਨਾਲ ਹੀ ਆਪਾਂ ਕੋਸ਼ਿਸ਼ ਕਰਾਂਗੇ ਜਦੋਂ ਹੀ ਨੈਕਸਟ, ਪਵਨ ਜੀ, ਤੁਸੀਂ ਵੀ ਰੱਖਿਓ ਖਿਆਲ 'ਚ, ਬੇਟਾ, ਆਪਾਂ ਇੱਥੇ ਇੱਕ ਮਸ਼ੀਨ ਲਾ ਕੇ ਜਿਹੜੇ ਕੋਈ ਵਿੱਚ ਦਰਖਤ ਬੂਟੇ ਖੜੇ ਨੇ, ਉਹ ਵੀ ਸਾਰੀ ਸਿੱਧੀ ਕਰ ਦਾਂਗੇ, ਤਾਂ ਕਿ ਜਦੋਂ ਪਾਣੀ ਆਉਂਦਾ ਉਹਦੀ ਡਾਫ ਨਾ ਲੱਗੇ। ਮੈਂ ਦੇਖਿਆ ਬਹੁਤੀ ਥਾਵੇਂ ਨਾ ਡਾਫ ਲੱਗ ਜਾਂਦੀ ਹੈ। ਜਦੋਂ ਡਾਫ ਲੱਗਦੀ ਹੈ, ਉਹ ਪਾਣੀ ਓਵਰਫਲੋ ਹੋ ਕੇ ਸਾਈਡਾਂ ਤੇ ਖਿਲਰਦਾ, ਉਹ ਨੁਕਸਾਨ ਜ਼ਿਆਦਾ ਕਰਦਾ। ਸੋ ਜਿਹੜੀ ਕੋਈ ਸਾਫ਼ ਸਫਾਈ ਹੋਣ ਵਾਲੀ ਹੈ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੁਹਾਨੂੰ ਦਸੰਬਰ ਦੇ ਵਿੱਚ ਹੀ ਮਸ਼ੀਨ ਦੇ ਦਈਏ, ਤਾਂ ਕਿ ਜਿਹੜੀ ਸਫਾਈ ਕਰਨ ਲਈ ਉਹ ਪਹਿਲੀ ਹੋ ਜੇ, ਸਮਾਂ ਰਹਿੰਦੇ ਹੋ ਜੇ, ਤਾਂ ਕਿ ਵਿੱਚ ਅੜਚਣ ਨਾ ਕੋਈ ਆਵੇ। ਅਸੀਂ ਜਿਵੇਂ ਜੀਰੀ ਵੱਢਦੀ ਹੈ, ਨਾਲ ਦੀ ਨਾਲ ਨਿਸ਼ਾਨਦੇਹੀ ਕਰਾ ਕੇ ਅਸੀਂ ਪਹਿਲਾਂ ਸਾਰਾ ਕੰਮਕਾਰ ਹੈ ਜਿਹੜਾ ਸਾਰਾ ਕੁਝ ਪਹਿਲਾਂ ਕਰਾ ਲਿਆ, ਡੀਸੀ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਵੀ, ਸਾਰਾ ਕਰਕੇ ਜਦੋਂ ਇਲੈਕਸ਼ਨ ਖਤਮ ਹੁੰਦੀ ਹੈ, ਆਪਣਾ ਜੀਰੀ ਦਾ ਸੀਜ਼ਨ ਖਤਮ ਹੁੰਦਾ, ਨਾਲ ਦੀ ਨਾਲ ਕਰਾ ਕੇ ਨਿਸ਼ਾਨਦੇਹੀ ਜਿਵੇਂ ਹੀ ਫਿਰ, ਕਿਉਂਕਿ ਜੀਰੀ ਤੋਂ ਬਾਅਦ ਸਮਾਂ ਬਹੁਤ ਘੱਟ ਹੁੰਦਾ, ਕਿਉਂਕਿ 10 ਕੁ ਦਿਨ ਦਾ ਟਾਈਮ ਮਸਾਂ ਹੁੰਦਾ, 15 ਦਿਨ ਦਾ ਟਾਈਮ ਹੁੰਦਾ। ਜਦੋਂ ਹੀ ਫਿਰ ਆਪਾਂ ਨਿਸ਼ਾਨਦੇਹੀ ਤੋਂ ਬਾਅਦ ਨਿਸ਼ਾਨੀਆਂ ਲਾ ਕੇ, ਜਿਵੇਂ ਹਰਮੀਤ ਨੇ ਵੀ ਕਿਹਾ, ਜਦੋਂ ਕੋਈ ਕੰਮ ਸਿੱਧਾ ਹੋਣ ਵਾਲਾ ਹੁੰਦਾ ਨਾ, ਤਾਂ ਉਹ ਚ ਸੂਣੀ। ਸਨੌਰ ਦੇ ਵਿੱਚ ਮੇਰੇ ਛੋਟੇ ਭਰਾ ਹਰਮੀਤ ਸਿੰਘ ਪਠਾਣਮਾਜਰਾ ਦੇ ਸੱਦੇ ਤੇ ਆਇਆ, ਕਿਉਂਕਿ ਕੁਝ ਨਦੀ ਹੈ ਇੱਥੇ, ਟਾਂਗਰੀ ਹੈ, ਘੱਗਰ ਹੈ, ਮਾਰਕੰਡਾ ਹੈ, ਉਹਦੇ ਨਾਲ ਜਿਹੜਾ ਕਾਫੀ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ। ਸੋ ਉਹਦੇ ਵਾਸਤੇ ਉਰੇ ਪਿਛਲੇ ਦਿਨੀ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਹਰਮੀਤ ਬਾਈ ਦੇ ਥਰੂ ਜਿਹੜਾ ਸੱਦਾ ਦਿੱਤਾ ਗਿਆ ਸੀ, ਸੋ ਅੱਜ ਇੱਥੇ ਪਹੁੰਚਿਆ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਨੇ ਔਰ ਬਹੁਤ ਜਲਦ ਕੋਸ਼ਿਸ਼ ਹੈ ਸਾਡੀ ਕਿ ਇਸ ਸੰਕਟ ਦੇ ਵਿੱਚੋਂ ਜਿਹੜਾ ਹਲਕਾ ਸਨੌਰ ਨੂੰ ਕੱਢਿਆ ਜਾਊਗਾ, ਤਾਂ ਕਿ ਜਿਹੜਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਜਦੋਂ ਕਿਸੇ ਕਿਸਾਨ ਦੀ ਫਸਲ ਜਦੋਂ ਮਰਦੀ ਆ ਤਾਂ ਉਹਨੂੰ 2 ਸਾਲ 4 ਸਾਲ ਉੱਠ ਨਹੀਂ ਸਕਦਾ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ ਔਰ ਜਿਹੜੀ ਕੋਈ ਸਫਾਈ ਹੋਣ ਵਾਲੀ ਆ ਉਹਨੂੰ ਸਮਾਂ ਰਹਿੰਦੇ ਜਿਹੜਾ ਸਾਫ਼ ਕਰੀਏ ਔਰ ਜਿਹੜੀ ਕੋਈ ਲਾਈਨਿੰਗ ਕਰਨ ਵਾਲੀ ਆ ਉਹਨੂੰ ਵੀ ਜਿਹੜਾ ਕਰਕੇ ਆ ਇਹ ਸਨੌਰ ਹਲਕਾ ਜਿਹੜਾ ਉਹਨੂੰ ਇਸ ਦਲਦਲ ਦੇ ਵਿੱਚੋਂ ਜਿਹੜਾ ਕੱਢਿਆ ਜਾਵੇ।
ਮੰਤਰੀ ਜੀ, ਇਹ ਮੇਨ ਸੜਕ ਹੈ, ਦੂਜੇ ਪ੍ਰਦੇਸ਼ ਨੂੰ ਵੀ ਜੁੜਦੀ ਹੈ, ਹਰਿਆਣੇ ਨੂੰ ਵੀ ਜੁੜਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਵਾਰ ਟੁੱਟ ਜਾਂਦੀ ਹੈ, ਕੀ ਇਹਦਾ ਪੱਕਾ ਇਲਾਜ ਹੋਊਗਾ, ਹੱਲ ਹੋਊਗਾ?
ਬਹੁਤ ਜਲਦੀ ਇਹ ਬਣ ਕੇ ਤਿਆਰ ਹੋਊ। ਇਸ ਦੁਨੀਆ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹਦੀ ਲਾਈਫ 1000 ਸਾਲ ਹੋਵੇ। ਸੜਕਾਂ ਜਦੋਂ ਪਾਣੀ ਆਉਂਦਾ ਹੈ, ਨੇਚਰਲੀ ਆ, ਉਦੋਂ ਟੁੱਟ ਜਾਂਦੀਆਂ ਨੇ। ਸੋ ਬੜੀ ਜਲਦੀ ਇਹ ਸੜਕ ਵੀ ਹੈ ਜਿਹੜੀ ਪਾਸ
ਵੱਡੀ ਨਦੀ ਨੂੰ ਲੈ ਦੇਖੋਗੇ ਜੀ, ਅਗਲੇ ਬੜੇ ਸਮੇਂ ਦੇ ਵਿੱਚ ਬਹੁਤ ਨੁਕਸਾਨ ਕਰਦੀ ਆ ਰਹੀ ਹੈ ਹਰ ਵਾਰ।
ਦੇਖੋ, ਜਿਹੜੀ ਕੁਦਰਤੀ ਆਫਤ ਹੈ ਉਹ ਤੋਂ ਤਾਂ ਕਦੇ ਬਚਿਆ ਨਹੀਂ ਜਾ ਸਕਦਾ, ਪਰ ਸਰਕਾਰਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਤੋਂ ਬਚਾਇਆ ਜਾ ਸਕੇ। ਸੋ ਸਾਡੀ ਕੋਸ਼ਿਸ਼ ਆ ਉਹਨੂੰ ਸਾਫ਼ ਸਫਾਈ ਵੀ ਕੀਤੀ ਗਿਆ ਔਰ ਉਹਨੂੰ ਲਾਈਨਿੰਗ ਕਰਕੇ ਉਹਦਾ ਜਿਹੜਾ ਪਾਣੀ ਇਕੱਠਾ ਹੋ ਕੇ ਫਲੋ ਬਾਹਰ ਜਾਂਦਾ ਸੀ, ਉਹਨੂੰ ਵੀ ਰੋਕਣ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਆ ਔਰ ਉਮੀਦ ਹੈ ਕਿ ਪਾਣੀ ਹੈ ਜਿਹੜਾ ਹੁਣ ਅਸੀਂ ਪਿੱਛੇ ਵੀ ਜਿਹੜੇ ਬਹੁਤ ਸਾਰੇ, ਕਿਉਂਕਿ ਮਹਿਕਮੇ ਨੇ ਆਪਦੇ ਤੌਰ ਤੇ ਜਿਹੜੀਆਂ ਬਹੁਤ ਸਾਰੀਆਂ ਮਸ਼ੀਨਾਂ ਖਰੀਦ ਲਈਆਂ, ਪਹਿਲਾਂ ਟੈਂਡਰ ਕਰਨੇ ਪੈਂਦੇ ਤੇ ਹੁਣ ਉਹਦੀ ਲੋੜ ਨਹੀਂ ਹੈ। ਸੋ ਇਸ ਕਰਕੇ ਸਾਨੂੰ ਜਿੱਥੇ ਲੋੜ ਪੈਂਦੀ ਆ ਉੱਥੇ ਮਸ਼ੀਨਾਂ ਜਿਹੜੀਆਂ ਭੇਜੀਆਂ।
ਠੀਕ ਹੈ।